ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਹਰੀ ਮਿਰਚਾਂ ਤੇ ਮੂੰਗਫਲੀ ਦੀ ਚਟਪਟੀ ਜੀ ਤਿੱਖੀ ਜਿਹੀ ਚਟਨੀ। ਬਹੁਤ ਹੀ ਜ਼ਿਆਦਾ ਈਜ਼ੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਜਿਹਨੂੰ ਖਾ ਕੇ ਸਵਾਦ ਹੀ ਆ ਜਾਊਗਾ। ਇਹਨੂੰ ਚਟਨੀ ਨੂੰ ਬਣਾਉਣ ਲਈ ਅਸੀਂ ਇੱਕ ਪੈਨ ਵਿੱਚ ਪਾਵਾਂਗੇ ਇੱਕ ਚਮਚ ਤੇਲ ਦਾ ਤੇ ਅੱਧਾ ਦੋ ਤੋਂ ਤਿੰਨ ਚਮਚ ਅਸੀਂ ਪਾਵਾਂਗੇ ਕੱਚੀ ਮੂੰਗਫਲੀ ਦੇ। ਇਹਨੂੰ ਅਸੀਂ ਰੋਸਟ ਕਰ ਲਾਂਗੇ, ਦੋ ਤਿੰਨ ਸੈਕਿੰਡ ਲਈ ਅਸੀਂ ਰੋਸਟ ਕਰ ਲੈਣਾ ਲਗਾਤਾਰ ਚਲਾਉਂਦੇ ਹੋਏ। ਜਦੋਂ ਚੰਗੀ ਤਰ੍ਹਾਂ ਰੋਸਟ ਹੋ ਜਾਵੇ, ਇਹਨੂੰ ਬਾਹਰ ਕੱਢ ਲਾਂਗੇ। ਇਸੇ ਤੇਲ ਵਿੱਚ ਪਾਵਾਂਗੇ ਇੱਕ ਇੰਚ ਅਦਰਕ ਦਾ ਟੁਕੜਾ ਤੇ ਚਾਰ ਪੰਜ ਲਸਣ ਦੀਆਂ ਕਲੀਆਂ ਤੇ ਇਹਦੇ ਪਾਵਾਂਗੇ ਦਸ ਤੋਂ ਬਾਰਾਂ ਹਰੀਆਂ ਮਿਰਚਾਂ। ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਰੋਸਟ ਕਰ ਲਾਂਗੇ। ਲਸਣ ਦੀਆਂ ਕਲੀਆਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਤਾਂ ਕਿ ਇਹਨਾਂ ਦਾ ਕੱਚਾ ਫਲੇਵਰ ਦੂਰ ਹੋ ਜਾਵੇ, ਇਹਨਾਂ ਵਿੱਚ ਕੱਚਾਪਣ ਬਿਲਕੁਲ ਨਾ ਰਹੇ। ਚੰਗੀ ਤਰ੍ਹਾਂ ਰੋਸਟ ਹੋ ਚੁੱਕੀ ਹੈ। ਇਹਦੇ ਵਿੱਚ ਪਾਵਾਂਗੇ ਅਸੀਂ ਹੋਰ ਮਸਾਲੇ ਥੋੜ੍ਹੇ ਜਿਹੇ ਤੇ ਮੂੰਗਫਲੀ ਜਿਹੜੀ ਰੋਸਟ ਕਰਕੇ ਰੱਖੀ ਸੀ, ਇੱਕ ਚਮਚ ਜੀਰਾ ਪਾ ਦੇਵਾਂਗੇ, ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ ਤੇ ਖੂਬ ਸਾਰਾ ਪਾਵਾਂਗੇ ਹਰਾ ਕੱਟਿਆ ਹੋਇਆ ਹਰਾ ਧਨੀਆ। ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਇਹਨੂੰ ਚੰਗੀ ਤਰ੍ਹਾਂ ਠੰਡਾ ਕਰ ਲਾਂਗੇ। ਠੰਡੀ ਕਰਨ ਤੋਂ ਬਾਅਦ ਅਸੀਂ ਇਹਨੂੰ ਕੁੰਡੇ ਸੋਟੇ ਵਿੱਚ ਬਣਾ ਕੇ ਤਿਆਰ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਅਸੀਂ ਦਰਦਰਾ ਜਿਹਾ ਪੀਸ ਲਾਂਗੇ, ਜ਼ਿਆਦਾ ਬਰੀਕ ਪੇਸਟ ਨਹੀਂ ਬਣਾਉਣਾ। ਦਰਦਰਾ ਜਿਹਾ ਪੀਸਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅਸੀਂ ਇੱਕ ਇੱਕ ਨਿੰਬੂ ਦਾ ਰਸ ਤਾਂ ਕਿ ਇਹਦੇ ਵਿੱਚ ਖੱਟਾ ਮਿੱਠਾ ਟੇਸਟ ਆਵੇ। ਸਾਡੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ।